ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਇੱਕ ਵਾਰੀ ਦੁਬਾਰਾ ਪੰਜਾਬ ਦੀ ਹਾਈ ਕੋਰਟ ਦੇ ਵਿੱਚ 2 ਸਿੱਖ ਜੱਜ ਜਿਹੜੇ ਨੇ ਅਪੁਆਇੰਟ ਕੀਤੇ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਖਾਸ ਹੈ ਇਸ ਖਬਰ ਦੇ ਵਿੱਚ ਜਾਂ ਕੀ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਸਿੱਖ ਜੱਜਾਂ ਨੂੰ?
ਹਾਂਜੀ, ਪਿਛਲੇ ਸਾਲ ਨਾ ਸੋ ਜਿਹੜਾ ਸੁਪਰੀਮ ਕੋਰਟ ਦਾ ਕੋਲੀਜੀਅਮ ਆ, ਉਹਨੇ ਪੰਜਾਬ ਵਿੱਚ 5 ਜਿਹੜੇ ਸੀਨੀਅਰ ਵਕੀਲ ਹੁੰਦੇ ਆ ਉਹਨਾਂ ਨੂੰ ਚੁਣ ਕੇ ਜੱਜ ਲਾਉਣ ਦਾ, ਐਡੀਸ਼ਨਲ ਜੱਜ ਲਾਉਣ ਦਾ ਜਿਹੜਾ ਫੈਸਲਾ ਕਰਿਆ ਸੀ।
ਹੂੰ ਹੂੰ ਜੀ
ਸੋ ਹਰਮੀਤ ਸਿੰਘ ਗਰੇਵਾਲ ਤੇ ਦੀਪਿੰਦਰ ਸਿੰਘ ਨਲਵਾ ਦਾ ਵੀ ਉਹਨਾਂ ਦੇ ਵਿੱਚ ਨਾਂ ਸੀ। ਇਹ ਦੋਵੇਂ ਜਿਹੜੇ ਸਰਦਾਰ ਜੱਜ ਸੀਗੇ, ਹਨਾ।
ਜੀ।
ਸੋ ਇਹਨਾਂ ਦੀ ਨਿਯੁਕਤੀ ਰੋਕ ਲਈ ਗਈ ਸੀ।
ਹੂੰ ਹੂੰ
ਬਾਕੀ ਦੇ ਜਿਹੜੇ ਨਾਨ ਸਰਦਾਰ ਜੱਜ ਸੀ, ਤਿੰਨਾਂ ਨੂੰ ਜੱਜ ਲਾ ਦਿੱਤਾ ਗਿਆ ਸੀਗਾ।
ਹੂੰ ਕੱਲ ਜੱਜ ਲੱਗ ਜਾ।
ਹੁਣ ਇਹਦੇ ਬਾਰੇ ਜਿਹੜਾ ਹੋਮ ਮਿਨਿਸਟਰੀ ਆ, ਉਹ ਕੁਛ ਨਾ ਕਰ ਵੀ ਹਾਂਜੀ ਅਸੀਂ ਹਾਲੇ ਸਿਕਿਉਰਿਟੀ ਚੈੱਕ ਕਰ ਰਹੇ ਹਾਂ, ਇਹ ਕਰ ਰਹੇ ਹਾਂ। ਅਸਲ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ।
ਹੂੰ ਹੂੰ
ਜਿਹੜੇ ਐਡੇ ਵੱਡੇ ਵਕੀਲ ਆ, ਉਹਨਾਂ ਦੀ ਸਿਕਿਉਰਿਟੀ ਦਾ ਮੈਨੂੰ ਲੱਗਦੀ ਨਹੀਂ ਵੀ ਕੋਈ ਚੈਕਿੰਗ ਦੀ ਕੋਈ ਸੰਭਾਵਨਾ ਹੁੰਦੀ, ਜਿਹੜਾ ਹਾਈ ਕੋਰਟ 'ਚ
ਹਾਂ, ਨਹੀਂ ਜੇ ਉਹ ਤੇ ਆਪਾਂ ਕਹਿ ਸਕਦੇ ਹਾਂ ਕਿ ਆਲਰੇਡੀ ਸਾਰਾ ਕੁਝ ਉਹਨਾਂ ਦਾ ਕਲੀਨ ਹੀ ਹੋਣਾ ਨਾ ਉਹ ਤੇ।
ਚੈੱਕ ਹੋਇਆ ਹੁੰਦਾ।
ਜੀ।
ਵੱਡੀ ਗੱਲ ਹੋਮ ਮਿਨਿਸਟਰੀ ਦੀ ਇਹ ਹੈਗੀ ਵੀ ਜਿਹੜੇ ਸਰਦਾਰ ਦਸਤਾਰਧਾਰੀ ਬੰਦੇ ਜਾ ਰਹੇ ਆ, ਦਸਤਾਰਧਾਰੀਆਂ ਤੋਂ ਇਸ ਗੱਲੋਂ ਡਰਦੇ ਆ ਵੀ ਇਹਨਾਂ ਨੇ ਸਰਕਾਰ ਦਾ ਹੁਕਮ ਨਹੀਂ ਮੰਨਣਾ, ਇਹਨਾਂ ਨੇ ਕਾਨੂੰਨ ਨੂੰ ਫੋਲੋ ਕਰਨਾ।
ਹੂੰ ਜੀ।
ਸੋ ਜਿਹੜਾ ਪੰਜਾਬ ਦਾ ਸਿੱਖ ਹੈ, ਉਹਨੂੰ ਫਿਰ ਕੇਂਦਰ ਸਰਕਾਰ ਜਦੋਂ ਬਾਂਹ ਮਰੋੜਦੀ ਆ, ਉਹ ਫਿਰ ਆਕੜ ਜਾਂਦਾ ਮੂਹਰੇ।
ਹੂੰ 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 ਹੂੰ
ਜਿਹੜੇ ਸਰਦਾਰ ਜੱਜ ਆ, ਉਹ ਕੇਂਦਰ ਸਰਕਾਰ ਦੀਆਂ ਹਦਾਇਤਾਂ ਮੂਹਰੇ ਆਕੜਦੇ ਆ ਵੀ ਅਸੀਂ ਤਾਂ ਬਾਏ ਦੀ ਬੁੱਕ ਜਾਵਾਂਗੇ।
ਹੂੰ
ਫਿਰ ਉਹਨਾਂ ਦਾ ਇਹ ਹੁੰਦਾ ਵੀ ਸਰਦਾਰ ਜੱਜ ਨੂੰ ਨਾ ਲੱਗਣ ਦਿਓ, ਵੀ ਕਿਉਂਕਿ ਉਹਨਾਂ ਦਾ ਇੱਕ ਪੂਰਾ ਪੈਟਰਨ, ਉਹ ਪੂਰੀ ਅਦਾਲਤੀ ਢਾਂਚੇ ਤੇ ਆਪਣਾ ਕਬਜ਼ਾ ਜਮਾਉਣਾ ਚਾਹੁੰਦੇ ਆ ਵੀ ਸੁਪਰੀਮ ਕੋਰਟ ਤੋਂ ਲੈ ਕੇ ਹਾਈ ਕੋਰਟ ਦੇ ਜੱਜਾਂ ਤੱਕ ਹਰੇਕ ਬੰਦਾ ਸਾਡੀਆਂ ਉਂਗਲਾਂ ਤੇ ਨੱਚਣ ਵਾਲਾ ਹੋਵੇ।
ਜੀ ਜੀ। ਹੂੰ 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 ਹੂੰ
ਸੋ ਜਦੋਂ ਇਹ ਸਰਦਾਰ ਦਸਤਾਰਧਾਰੀ ਜੱਜ ਆ ਜਾਂਦੇ ਆ, ਫਿਰ ਉਹਨਾਂ ਨੂੰ ਲੱਗਦਾ ਵੀ ਜੇ ਇਹਨਾਂ ਨੇ ਇੱਕ ਵੀ ਫੈਸਲਾ ਦੇ ਦਿੱਤਾ ਕਾਨੂੰਨ ਦੇ ਹਿਸਾਬ ਨਾਲ, ਸਾਡੀ ਸਾਰੀ ਕੀਤੀ ਕਰਾਈ ਆ ਮਿੱਟੀ 'ਚ ਚਲੇ ਜਾਣੀ ਆ।
ਜੀ ਜੀ। ਹੂੰ ਹੂੰ ਜੀ।
ਸੋ ਪਰ ਹੁਣ 2 ਸਾਲ, ਸਾਲ ਡੇਢ ਸਾਲ ਤੋਂ ਬਾਅਦ ਉਹਨਾਂ ਦਾ ਨਾਂ ਕਲੀਅਰ ਕਰਿਆ, ਕਿਉਂਕਿ ਕਰਨਾ ਹੀ ਪੈਣਾ ਸੀ, ਨਹੀਂ ਫਿਰ ਬਹੁਤੀ ਬੇਇੱਜ਼ਤੀ ਆ ਜਿਹੜੀ ਹੋ ਜਾਂਦੀ ਹੈਗੀ ਆ।
ਹੂੰ ਜੀ।
ਸੋ ਇਹਨਾਂ ਦੋਵਾਂ ਦਾ ਨਾਂ ਕਲੀਅਰ ਹੋਇਆ। ਇਹ ਦੋਵੇਂ ਸੀਨੀਅਰ ਵਕੀਲ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਹੁਣ ਐਡੀਸ਼ਨਲ ਜੱਜ ਬਣ ਜਾਣਗੇ।
ਹੂੰ
ਸੋ ਕਿਉਂਕਿ ਪੰਜਾਬ ਵਿੱਚ ਜੇ ਹੁਣ ਤੁਹਾਨੂੰ ਲੱਗੇ ਵੀ ਸਾਰੇ ਨਾਨ ਸਿੱਖ ਜੱਜ ਬਣ ਜਾਣ, ਤਾਂ ਜਿਹੜੇ ਪੰਜਾਬ ਦੇ ਬੱਚਿਆਂ ਨੂੰ UAPA ਲਾ ਕੇ ਜਾਂ ਹੋਰਾਂ ਕੇਸਾਂ, ਝੂਠੇ ਕੇਸਾਂ 'ਚ ਫਸਾਇਆ ਜਾਂਦਾ, ਫਿਰ ਕਿਸੇ ਦੀ ਜ਼ਮਾਨਤ ਨਹੀਂ ਹੁੰਦੀ।
ਹੂੰ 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 ਉਹਨਾਂ ਦੀ ਤਾਂ ਕੋਈ ਬਾਤ ਹੀ ਨਹੀਂ ਪੁੱਛੇਗਾ ਜੀ।
ਫਿਰ ਤਾਂ ਸੁਮੇਧ ਸੈਣੀ ਵਰਗਿਆਂ ਨੂੰ ਅਗਾਊਂ ਜ਼ਮਾਨਤਾਂ ਮਿਲਦੀਆਂ ਰਹਿਣੀਆਂ ਨੇ, ਜਿਵੇਂ ਉਹ ਕਹਿੰਦੇ ਆ ਸਿੱਖਾਂ ਦੇ ਬੱਚਿਆਂ ਨੂੰ ਕੋਈ ਜ਼ਮਾਨਤ ਨਹੀਂ ਮਿਲਣੀ।
ਹੂੰ ਹੂੰ ਹੂੰ
ਜੇ ਸਿੱਖਾਂ ਨੂੰ ਮਾੜਾ ਮੋਟਾ ਕੋਈ ਇਨਸਾਫ ਮਿਲਦਾ, ਕਿਤੇ ਨਾ ਕਿਤੇ ਇਹ ਕੇਸ ਸਿੱਖ ਜੱਜਾਂ ਕੋਲ ਲੱਗ ਜਾਂਦਾ, ਉਹਨੂੰ ਪੰਜਾਬ ਦੀ ਪੋਲਿਟਿਕਸ ਦਾ ਜਾਂ ਪੰਜਾਬ ਦੀ ਬੈਕਗ੍ਰਾਉਂਡ ਦਾ ਪਤਾ ਹੁੰਦਾ, ਫਿਰ ਉਹ ਸਾਰੇ ਉਸ ਟਰਾਂਸਪੇਰੈਂਸੀ ਚੋਂ ਜਿਹੜੇ ਹੈਗੇ ਆ ਸਰਕਾਰ ਦੇ ਖਿਲਾਫ ਦੇ ਦਿੰਦੇ ਹੈਗੇ।
ਜੀ ਬਿਲਕੁਲ ਜੀ, ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬ ਦੇ ਕੋਲ ਅੱਜ ਵੀ ਜਿਹੜੀ ਹੈ ਆਪਣੀ ਹਾਈ ਕੋਰਟ ਨਹੀਂ ਹੈ, ਕਿਉਂਕਿ ਜਦੋਂ ਪੰਜਾਬ ਦੇ ਕੋਲ ਆਪਣੀ ਇੱਕ ਆਪਾਂ ਕਹਿ ਲਈਏ ਕਿ ਆਜ਼ਾਦ ਹਾਈ ਕੋਰਟ ਹੋਏਗੀ ਤੇ ਫਿਰ ਜਿਹੜੇ ਫੈਸਲੇ ਨੇ ਉਹ ਨਿਆਂ ਦੇ ਮੁਤਾਬਕ ਹੋਣਗੇ। ਅਜੇ ਵੀ ਆਪਾਂ ਦੇਖਿਆ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਬਹੁਤ ਸਾਰੇ ਜਿਹੜੇ ਚੰਗੇ ਫੈਸਲੇ ਜਿਹੜੇ ਨੇ ਕੀਤੇ ਜਾਂਦੇ ਨੇ, ਪਰ ਜੇ ਆਜ਼ਾਦਾਨਾ ਤੌਰ ਤੇ ਜੇ ਆਪਾਂ ਕਹੀਏ ਕਿ ਸਾਰਾ ਕੁਝ ਪੰਜਾਬ ਦੇ ਕੋਲ ਆਪਣੀ ਆਟੋਨਮੀ ਹੋਵੇਗੀ ਤੇ ਉਹਦਾ ਜਿਹੜਾ ਹੈ ਲਾਭ ਜਿਹੜਾ ਹੈ ਸਿੱਖਾਂ ਨੂੰ ਵੀ ਹੋਵੇਗਾ, ਪੰਜਾਬ ਦੇ ਬਾਕੀ ਵਸਨੀਕਾਂ ਨੂੰ ਵੀ ਹੋਵੇਗਾ, ਔਰ ਉਹ ਜਿਹੜਾ ਹੈ ਬਾਕੀ ਦੇ ਦੇਸ਼ ਦੇ ਲਈ ਵੀ ਚਾਨਣ ਮੁਨਾਰੇ ਦੀ ਤਰ੍ਹਾਂ ਕੰਮ ਕਰਨਗੇ। ਤੇ ਗੱਲਬਾਤ ਕਰ ਲੈਂਦੇ ਆ ਇੰਜੀਨੀਅਰ ਰਾਸ਼ਿਦ ਦੀ, ਜਿਨ੍ਹਾਂ ਨੂੰ ਕਿ ਪਿਛਲੇ ਦਿਨੀ 2 ਦਿਨ ਦੀ ਪਰੋਲ ਮਿਲੀ ਹੈਗੀ ਹੈ ਤਾਂ ਕਿ ਉਹ ਜਿਹੜਾ ਹੈਗਾ ਹੈ ਸੈਸ਼ਨ ਜਿਹੜਾ ਹੈ ਉਹ ਆਪਣਾ ਜਾ ਕੇ ਜੁਆਇਨ ਕਰ ਸਕਣ। ਸਰਦਾਰ ਅਵਤਾਰ ਸਿੰਘ ਜੀ, UAPA ਦੇ ਵਿੱਚ ਅੰਦਰ ਨੇ, ਪਹਿਲਾਂ ਵੀ ਇਹਨਾਂ ਨੂੰ ਕਾਫੀ ਲੰਬੀ ਪਰੋਲ ਜਿਹੜੀ ਮਿਲ ਰੱਖੀ ਹੋਈ ਹੈ। ਆਪਾਂ ਇਹਨਾਂ ਦੀ ਗੱਲ ਤਾਂ ਕਰ ਰਹੇ ਹਾਂ ਕਿਉਂਕਿ MP ਜਿਹੜੇ ਨੇ ਇਹ ਵੀ ਅੰਦਰੋਂ ਹੀ ਲੜ ਕੇ ਜਿੱਤੇ ਸਨ, ਭਾਈ ਅੰਮ੍ਰਿਤਪਾਲ ਸਿੰਘ ਹੁਣੀ ਵੀ ਅੰਦਰੋਂ ਲੜ ਕੇ ਜਿੱਤੇ ਸਨ, ਤੇ ਹੁਣ ਜਿਹੜੀਆਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਉਹਨਾਂ ਦੀ ਜਿਹੜੀ ਖਤਰਾ ਮੰਡਰਾ ਰਿਹਾ ਸੀ ਕਿ ਮੈਂਬਰਸ਼ਿਪ ਰੱਦ ਹੋ ਸਕਦੀ ਹੈ, ਉਹ ਮੈਂਬਰਸ਼ਿਪ ਰੱਦ ਨਹੀਂ ਹੋਏਗੀ ਕਿਉਂਕਿ ਉਹ ਸੈਸ਼ਨ ਪ੍ਰੀਵੈਂਟਿਵ ਡਿਟੈਂਸ਼ਨ ਕਰਕੇ ਅਟੈਂਡ ਨਹੀਂ ਕਰ ਸਕੇ।
ਹਾਂਜੀ, ਸੋ ਇਹੀ ਆ। ਸੋ ਜਿਹੜੀਆਂ ਇਹ ਖਦਸ਼ੇ ਜਤਾਏ ਜਾ ਰਹੇ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਜੇ ਉਹ ਅਪੀਅਰ ਨਹੀਂ ਹੁੰਦੇ ਲੋਕ ਸਭਾ ਵਿੱਚ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਸਕਦੇ ਆ। ਜਿਹੜੇ ਇੰਜੀਨੀਅਰ ਰਾਸ਼ਿਦ ਆ, ਉਹ ਇੱਕ ਜੁਰਮ ਕਰਨ ਵਾਲੇ ਚੱਕਰ 'ਚ ਜਿਹੜੇ ਆਏ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਕਿਸੇ ਜੁਰਮ ਵਿੱਚ ਕੈਦ ਨਹੀਂ ਹੈਗੇ, ਉਹ ਇੱਕ ਪ੍ਰੀਵੈਂਟਿੰਗ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਆ, ਇਹ ਪੋਲੀਟੀਸ਼ੀਅਨਸ ਤੇ ਲੱਗਦਾ ਹੈ।
ਹੂੰ ਹੂੰ
ਸੋ ਜਿਹੜੇ ਵਿੱਚ ਰਾਸ਼ਿਦ ਨੇ, ਉਹ ਟੈਰਰਿਸਟ ਐਕਟੀਵਿਟੀ ਵਿੱਚ ਨੇ, ਹਨਾ।
ਹੂੰ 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 ਜੀ ਜੀ।
ਸੋ ਇਹ ਦੋਹਾਂ ਦੇ ਕੇਸਾਂ ਦਾ ਜਿਹੜਾ ਫਰਕ ਹੈਗਾ, ਇਸੇ ਕਰਕੇ ਰਾਸ਼ਿਦ ਇੰਜੀਨੀਅਰ ਨੂੰ 2 ਦਿਨਾਂ ਦੀ ਜਿਹੜੀ ਪਰੋਲ ਆ ਵੀ ਉਹ ਆਪਣੀ ਹਾਜ਼ਰੀ ਲਵਾ ਸਕਣ ਉੱਥੇ, ਮੇਰੇ
ਮਤਲਬ ਉਹਨਾਂ ਦੀ ਆਪਾਂ ਕਹਿ ਲਈਏ ਕਿ ਮਜਬੂਰੀ ਹੈ ਉਹਨਾਂ ਦੀ ਉੱਥੇ ਹਾਜ਼ਰੀ ਲਵਾਉਣੀ, ਨਹੀਂ ਤੇ ਗੱਲ ਸਾਰੀ ਹੈ ਜਿਹੜੀ ਹੈ ਸਾਰੀ ਕਾਨੂੰਨ ਵਿਵਸਥਾ ਤੇ ਆ ਜਾਏਗੀ।
ਹਾਜ਼ਰੀ ਲਵਾਉਣੀ। ਹਾਂਜੀ, ਉਹ ਇਹ ਹੈਗਾ ਉਹ ਬੋਲਣਗੇ ਨਹੀਂ ਉੱਥੇ, ਕਿਉਂਕਿ ਹਿਰਾਸਤੀ ਪਰੋਲ ਆ, ਹਨਾ, ਜੁਡੀਸ਼ੀਅਲ ਕਸਟਡੀ ਦੀ ਪਰੋਲ ਆ।
ਹੂੰ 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 ਜੀ ਜੀ ਜੀ।
ਉੱਥੇ ਜਾਣਗੇ, ਆਪਣੇ ਸਾਈਨ ਕਰਕੇ, ਮੇਰੇ ਖਿਆਲ ਉਦੋਂ ਹੀ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ, ਹਨਾ, ਜਾਂ ਬਹੁਤੀ ਗੱਲ ਹੈ ਵੀ ਅੱਧਾ ਘੰਟਾ ਬਿਠਾ ਲੈਣਗੇ, ਪਰ ਬੋਲਣ ਨਹੀਂ ਦੇਣਗੇ ਉਹਨਾਂ ਨੂੰ।
ਹੂੰ। ਉਹ ਜਾਂ ਉੱਥੇ ਸੈਸ਼ਨ ਅਟੈਂਡ ਕਰਕੇ ਜਾਂ ਬੈਠੇ ਰਹਿਣਗੇ। ਜੀ ਜੀ। ਹੂੰ।
ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਇਸ ਕਰਕੇ ਆ ਵੀ ਉਹਨਾਂ ਤੇ UAPA ਹੁਣ ਇਹਨਾਂ ਨੇ ਹਾਲੇ ਵੀ ਪਰਸਨਲੀ ਨਹੀਂ ਲੱਗੀ, ਕਿਉਂਕਿ ਉਹਦੇ 'ਚ ਗ੍ਰਿਫਤਾਰੀ ਨਹੀਂ ਪਈ, ਕੇਸ ਤੇ ਪਈ ਹੈਗੀ ਆ।
ਕੇਸ ਤੇ ਲੱਗੀ ਹੈ ਜੀ। ਹੂੰ
ਸੋ ਹਾਲੇ ਉਹ NSA ਅਧੀਨ ਬੰਦ ਨੇ। NSA ਕੋਈ ਜੁਰਮ ਦੀ ਸਜ਼ਾ ਨਹੀਂ ਹੈ, ਕੋਈ ਕ੍ਰਿਮੀਨਲ ਐਕਟੀਵਿਟੀ ਨਹੀਂ, ਇਹ ਪੋਲੀਟੀਸ਼ੀਅਨਸ ਤੇ ਲੱਗਦਾ ਇੱਕ ਪ੍ਰੀਵੈਂਟਿਵ ਐਕਟ ਆ ਵੀ ਸਰਕਾਰ ਚਾਹੁੰਦੀ ਆ ਵੀ ਕੁਝ ਪੋਲੀਟੀਸ਼ੀਅਨਸ ਕੁਝ ਦੇਰ ਲਈ ਨਾ ਅੱਗੇ ਆਉਣ ਤਾਂ ਕਿ ਸਾਡੀ ਕਾਨੂੰਨ ਦੀ ਵਿਵਸਥਾ ਠੀਕ ਹੋ ਜੇ।
ਹੂੰ ਹੂੰ
ਸੋ ਸਾਡੀਆਂ ਖਬਰਾਂ ਅਨੁਸਾਰ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ, NSA ਅਧੀਨ ਉਹਨਾਂ ਨੂੰ ਰੱਖਿਆ ਜਾ ਸਕਦਾ ਵਿਦਆਊਟ ਅਟੈਂਡ ਕਰਿਆ ਪਾਰਲੀਮੈਂਟ ਦਾ ਸੈਸ਼ਨ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਮਣੀਪੁਰ। ਮਣੀਪੁਰ ਦੇ ਵਿੱਚ ਰਾਸ਼ਟਰਪਤੀ ਰਾਜ ਜਿਹੜਾ ਹੈ ਉਹ ਲਗਾ ਦਿੱਤਾ ਗਿਆ ਔਰ ਤਕਰੀਬਨ ਆਪਾਂ ਨੂੰ ਪਤਾ ਹੈ ਕਿ ਪਿਛਲੇ ਇੱਕ ਸਾਲ ਦੇ ਤਕਰੀਬਨ ਸਮੇਂ ਦੇ ਅੰਦਰ ਅੰਦਰ ਜਿਹੜੀਆਂ ਘਟਨਾਵਾਂ ਵਾਪਰੀਆਂ, ਜਿਸ ਤਰੀਕੇ ਦੀ ਉੱਥੇ ਹਿੰਸਾ ਸਾਹਮਣੇ ਆਈ, ਦੋ ਧੜਿਆਂ ਦੇ ਵੱਲੋਂ ਕਿਤੇ ਨਾ ਕਿਤੇ ਜਿਸ ਤਰੀਕੇ ਦੀ ਉੱਥੇ ਆਪਾਂ ਕਹਿ ਲਈਏ ਕਿ ਕਾਰਵਾਈਆਂ ਹੋਈਆਂ। ਸਰਦਾਰ ਅਵਤਾਰ ਸਿੰਘ ਜੀ, ਕਾਫੀ ਲੰਮੇ ਸਮੇਂ ਬਾਅਦ ਰਾਸ਼ਟਰਪਤੀ ਰਾਜ ਲਾਗੂ ਲਾਉਣਾ, ਫਿਰ ਇਹ ਤੇ ਜਦੋਂ ਘਟਨਾਵਾਂ ਚਾਲੂ ਹੋਈਆਂ ਸੀ ਜਾਂ ਜਦੋਂ ਸਿਚੁਏਸ਼ਨ ਆਊਟ ਆਫ ਕੰਟਰੋਲ ਹੋਈ ਸੀ ਉਦੋਂ ਹੀ ਲਾ ਦੇਣਾ ਚਾਹੀਦਾ।
ਉਦੋਂ ਹੀ ਕਹਾਂ, ਬਿਲਕੁਲ ਬਿਲਕੁਲ, ਉਹ ਸਾਰਾ ਕਿਉਂਕਿ ਭਾਜਪਾ ਦੀ ਆਪਣੀ ਸਰਕਾਰ ਸੀ, ਉਹ ਨਹੀਂ ਸੀ ਚਾਹੁੰਦੇ।
ਹੂੰ
ਤੇ ਤੁਸੀਂ ਦੇਖੋ ਵੀ ਨਾ ਗ੍ਰਹਿ ਮੰਤਰੀ ਤੇ ਨਾ ਪ੍ਰਧਾਨ ਮੰਤਰੀ, ਉਹਨਾਂ ਨੇ ਕੋਈ ਵੀ ਤਵੱਕੋ ਹੀ ਨਹੀਂ ਦਿੱਤੀ ਮਨੀਪੁਰ ਤੇ। ਇੰਨਾ ਜ਼ਿਆਦਾ ਕਤਲੇਆਮ ਹੋਇਆ, ਬੱਚਿਆਂ ਦੀ ਬੇਪਤੀ ਹੋਈ, ਔਰਤਾਂ ਨੂੰ ਨਿਰਵਸਤਰ ਕਰਕੇ ਜਿਹੜਾ ਹੈਗਾ ਵੀ ਸੜਕਾਂ ਤੇ ਘੁਮਾਇਆ ਗਿਆ।
ਹੂੰ
ਸੋ ਕੁੱਕੀ ਤੇ ਹੁੱਤੀ ਜਿਹੜੇ ਦੋ ਉਹਨਾਂ ਦੀਆਂ ਐਥਨਿਕ ਮਿਨੋਰਟੀਜ਼ ਨੇ, ਉਹਨਾਂ ਵਿੱਚ ਜਿਸ ਤਰ੍ਹਾਂ ਦੇ ਕਤਲੇਆਮ ਹੋਏ, ਜਿੰਨੀ ਬੇਕਿਰਕੀ ਨਾਲ ਉਹਨਾਂ ਦਾ ਕਤਲੇਆਮ ਕੀਤਾ ਗਿਆ ਕ੍ਰਿਸਚਨ ਮਿਨੋਰਟੀ ਦਾ, ਸੋ ਹਿੰਦੂ ਜਿਹੜੀ ਹੈਗੀ ਆ ਉਹ ਵੀ ਮਿਨੋਰਟੀ, ਉਹ ਇੱਕ ਤਰ੍ਹਾਂ ਨਾਲ ਬਰਾਬਰ ਬਰਾਬਰ ਦੀਆਂ ਧਿਰਾਂ ਨੇ। ਸੋ ਉਹਨਾਂ ਵੱਲੋਂ ਜਿਸ ਤਰ੍ਹਾਂ ਕਤਲੇਆਮ ਨੂੰ ਹਵਾ ਦਿੱਤੀ ਗਈ ਭਾਰਤੀ ਜਨਤਾ ਪਾਰਟੀ ਵੱਲੋਂ ਇਨਡਾਇਰੈਕਟਲੀ, ਜਾਂ ਉਹਨਾਂ ਦੀਆਂ ਜਿਹੜੀਆਂ ਹੋਰ ਇਸ ਤਰ੍ਹਾਂ ਦੀਆਂ ਗੁੰਡਾ ਫੋਰਸਿਸ ਨੇ ਉਹਨਾਂ ਵੱਲੋਂ ਦਿੱਤਾ ਗਿਆ, ਸੋ ਉਹਦੇ ਨਾਲ ਮਨੀਪੁਰ ਜਲ ਉੱਠਿਆ।
ਹੂੰ
ਪੂਰੀ ਦੁਨੀਆ ਵਿੱਚ ਆ ਜਿਹੜੀ ਇਹ ਆਵਾਜ਼ ਆ ਜਿਹੜੀ ਉਠਾਈ ਗਈ ਵੀ ਮਨੀਪੁਰ ਵਿੱਚ ਖਾਸ ਕਰਕੇ ਕ੍ਰਿਸਚੀਅਨ ਔਰਤਾਂ ਨਾਲ ਆ ਕਾਫੀ ਵੱਡੇ ਜ਼ੁਲਮ ਹੋ ਰਹੇ ਆ। ਹੁਣ ਵੀ ਬਿਰੇਨ ਸਿੰਘ ਜਿਹੜੇ ਮੁੱਖ ਮੰਤਰੀ ਆ, ਉਹਨਾਂ ਨੇ 4 ਦਿਨ ਪਹਿਲਾਂ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਨੀਪੁਰ ਦੀ ਇਕਾਈ ਆ, ਉਹਦੇ ਵਿੱਚ ਕਾਫੀ ਗੜਬੜਾਂ ਅੰਦਰੂਨੀ ਸ਼ੁਰੂ ਹੋ ਗਈਆਂ ਸੀ ਵੀ ਲੀਡਰਸ਼ਿਪ ਦੀ ਦੌੜ ਜਾਂ ਇੱਕ ਦੂਜੇ ਦੇ ਖਿਲਾਫ ਬੋਲਣ ਦਾ ਜਾਂ ਜਿਹੜਾ ਉਹ ਸੰਕਟ ਹੁੰਦਾ ਪਾਰਟੀ ਵਿੱਚ, ਐਮਐਲਏ ਟੁੱਟ ਸਕਦੇ ਆ।
ਹੂੰ
ਸੋ ਉਹਨਾਂ ਨੇ ਇਸ ਕਰਕੇ ਵੀ ਪਾਰਟੀ ਵਿੱਚ ਕਿਤੇ ਦਫੇੜ ਸ਼ੁਰੂ ਨਾ ਹੋਵੇ, ਜੇ ਇੱਕ ਸਟੇਟ ਵਿੱਚੋਂ ਲੜਾਈ ਸ਼ੁਰੂ ਹੋ ਗਈ ਭਾਜਪਾ 'ਚ ਤਾਂ ਇਹ ਬਾਕੀ ਸਟੇਟਾਂ 'ਚ ਜਾ ਵੜਨੀ ਹੈਗੀ ਆ। ਸੋ ਬਹੁਤ ਸਾਰੀਆਂ, ਕਿਉਂਕਿ ਤੁਸੀਂ ਦੇਖੋ ਅਨਿਲ ਵਿਜ ਆ ਜਿਹੜੇ ਹਰਿਆਣੇ ਵਿੱਚ, ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਸ਼ੁਰੂ ਹੋਇਆ।
ਹੂੰ ਹੂੰ ਹੂੰ
ਹਾਲਾਂਕਿ ਅਨਿਲ ਵਿਜ ਖੱਟੜ ਦੇ ਸਰਕਾਰ ਦੌਰਾਨ ਦੂਜੇ ਨੰਬਰ ਦੇ ਮੰਤਰੀ ਸੀ, ਗ੍ਰਹਿ ਮੰਤਰੀ ਸੀ ਉਹ, ਹਨਾ।
ਜੀ ਬਿਲਕੁਲ। ਹੂੰ
ਉਹਨਾਂ ਦਾ ਜਿਹੜਾ ਹੁਣ ਕਾਫੀ ਜ਼ਿਆਦਾ ਲੜਾਈ ਚੱਲੀ ਹੋਈ ਆ ਹਰਿਆਣੇ ਵਿੱਚ, ਹਨਾ।
ਹੂੰ ਸਰਕਾਰ ਦੇ ਨਾਲ ਜੀ,
ਇਸੇ ਤਰ੍ਹਾਂ ਮਹਾਰਾਸ਼ਟਰ ਵਿੱਚ ਬਹੁਤ ਸਾਰੇ ਐਮਐਲਏਜ਼ ਤੇ ਮੰਤਰੀ ਆ ਜਿਹੜੇ ਉਹਨਾਂ ਦੇ ਖਿਲਾਫ ਆ ਜਿਹੜਾ ਨੇ।
ਮਤਲਬ ਉਹ ਇਹ ਕਲੇਸ਼ ਸ਼ੁਰੂ ਹੀ ਨਹੀਂ ਹੋਣ ਦੇਣਾ ਚਾਹੁੰਦੇ।
ਹਾਂ ਬਿਲਕੁਲ। ਸੋ ਜਿਹੜਾ ਮਨੀਪੁਰ ਵਾਲਾ ਰਾਸ਼ਟਰਪਤੀ ਰਾਜ ਆ, ਉਹ ਭਾਰਤੀ ਜਨਤਾ ਪਾਰਟੀ ਦਾ ਅੰਦਰੂਨੀ ਕੇਸ ਜਿਹੜਾ ਕਲੇਸ਼ ਕਿਤੇ ਇੱਕ ਵਾਰੀ ਜੇ ਸ਼ੁਰੂ ਹੋ ਗਿਆ ਨੇ ਇੰਨਾ ਫੈਲਣਾ ਵੀ ਇਹ ਨਰਿੰਦਰ ਮੋਦੀ ਦੀ ਕੁਰਸੀ ਤੱਕ ਜਾਣਾ।
ਹੂੰ ਹੂੰ ਹੂੰ
ਸੋ ਉਸ ਨਰਿੰਦਰ ਮੋਦੀ ਦੀ ਕੁਰਸੀ ਨੂੰ ਬਚਾਈ ਰੱਖਣ ਲਈ ਉਹਦੇ ਵਿੱਚ ਰਾਸ਼ਟਰਪਤੀ ਰਾਜ ਲਾ ਦਿੱਤਾ ਗਿਆ।
ਜੀ ਬਿਲਕੁਲ ਜੀ।